ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਗੁਰਦੁਆਰਾ ਗੁਰੂ ਨਾਨਕ ਦਰਬਾਰ ਵਿੱਚ ਸਜ ਬੈਠੇ ਸਿੱਖ ਭਰਾਵੋ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ ਨੂੰ ਬੜਾ ਚੰਗਾ ਲੱਗਾ ਕਿ ਅੱਜ ਤੁਹਾਡੇ ਵਿੱਚ ਆ ਤੇ ਆਪਾਂ ਵਿਚਾਰਾਂ ਦੀ ਸਾਂਝ ਪਾ ਰਹੇ ਹਾਂ। ਜਦੋਂ ਪੰਜਾਬ 'ਚ ਬੈਠੇ ਹਾਂ, ਇਹ ਸੁਣੀਦਾ ਤੇ ਸੋਚੀਦਾ ਕਿ ਵੈਸਟ ਵਿੱਚ ਸਿੱਖੀ ਦਾ ਬੋਲਬਾਲਾ, ਜਿਹਦੇ 'ਚ ਕੈਨੇਡਾ ਦਾ ਨੰਬਰ ਆਲਾ ਆਉਂਦਾ। ਉਹਦਾ ਕਾਰਨ ਹੈ ਇੱਕ ਕਿ ਜਿਹੜੇ ਬੱਚੇ ਜਨਮ ਲੈ ਕੇ ਸਿੱਖੀ ਦੀਆਂ ਗੱਲਾਂ ਕਰਦੇ ਆ, ਸਿੱਖੀ ਕਮਾਉਂਦੇ ਆ, ਉਹਨਾਂ ਉੱਤੇ ਉੱਥੋਂ ਦਾ ਬਾਹਰੀ ਪ੍ਰਭਾਵ ਨਹੀਂ। ਉਹਨਾਂ ਦੇ ਸਕੂਲ ਦੀ ਜਿਹੜਾ ਸਬਜੈਕਟ ਆ, ਸਿਲੇਬਸ ਆ, ਉਹਦੇ ਵਿੱਚ ਉਹ ਗੱਲਾਂ ਨਹੀਂ ਥੋਪੀਆਂ ਜਾਂਦੀਆਂ ਜਿਹਦੇ ਵਿੱਚ ਸਿੱਖ ਇਤਿਹਾਸ ਨੂੰ ਜਾਂ ਤਾਂ ਹੇਠਾਂ ਸੁੱਟ ਦਿੱਤਾ ਜਾਂਦਾ, ਜੋ ਕੁਝ ਭਾਰਤ 'ਚ ਵਾਪਰਦਾ, ਤੇ ਜੇ ਦਰਸਾਇਆ ਵੀ ਜਾਵੇ ਤੇ ਇਸ ਤਰੀਕੇ ਨਾਲ ਦਰਸਾਇਆ ਜਾਂਦਾ ਕਿ ਸਿੱਖ ਬੱਚੇ ਉਸ ਤੋਂ ਹੀਣ ਭਾਵਨਾ ਮਹਿਸੂਸ ਕਰਨ ਲੱਗ ਪੈਣ। ਜੋ ਬਾਹਰੀ ਪ੍ਰਭਾਵ ਜੇ ਸਹੀ ਜਾਊਗਾ ਤਾਂ ਉਹਨੇ ਮਨ ਤੇ ਅਸਰ ਕਰਨਾ, ਉਹਦੇ ਵਿੱਚੋਂ ਸਿੱਖੀ ਜਿਹੜੀ ਆ ਵਿਕਸਣੀ ਆ। ਇੱਥੇ ਅਰਬ ਦੇ ਇਸ ਮੁਲਕ ਦੇ ਵਿੱਚ ਜਿੱਥੇ ਤੁਸੀਂ ਕਿਰਤ ਕਰ ਰਹੇ ਹੋ, ਗੁਰੂ ਗੁਰੂ ਜਪ ਰਹੇ ਹੋ, ਵੰਡ ਛਕ ਰਹੇ ਹੋ, ਕਿਵੇਂ ਭੰਡਾਰੇ ਇੱਥੇ ਭਰੇ ਆ ਗੁਰਦਰਬਾਰ ਦੇ ਵਿੱਚ ਲੰਗਰਾਂ ਦੇ। ਇਹਦੇ ਨਾਲ ਨਾਲ ਜਿਹੜੀ ਸਿੱਖੀ ਦੀ ਗੱਲ ਆ, ਸਾਡੀ ਪਛਾਣ ਦੀ ਗੱਲ ਆ, ਸਾਡੀ ਪਛਾਣ, ਸਾਡਾ ਪਹਿਰਾਵਾ, ਸਾਡੀ ਦਸਤਾਰ, ਦਸਤਾਰ ਸਰੀਰ ਦੇ ਸਭ ਤੋਂ ਉੱਚੇ ਥਾਂ ਤੇ ਬਿਰਾਜਮਾਨ। ਜਿਵੇਂ ਗੁਰੂ ਸਾਹਿਬ ਨੇ ਕੰਘੇ ਦੀ ਬਖਸ਼ਿਸ਼ ਕੀਤੀ ਸਾਨੂੰ ਕੇਸਾਂ ਦੀ ਸਾਂਭ ਸੰਭਾਲ ਲਈ ਅਤੇ ਕੇਸਾਂ ਦੇ ਉੱਤੇ ਸੁੰਦਰ ਦਸਤਾਰ, ਇਹ ਦਸਤਾਰ ਤੁਹਾਡੇ ਇਲਾਕੇ ਦੀ ਸ਼ਾਨ ਵੀ ਆ। ਵੱਖ-ਵੱਖ ਖਿੱਤਿਆਂ ਦੇ ਲੋਕ ਵੀ ਦਸਤਾਰਾਂ ਸਜਾਉਂਦੇ ਆ। ਥੋੜ੍ਹੇ ਦਿਨ ਪਹਿਲਾਂ ਪਾਕਿਸਤਾਨ ਦੀ ਇੱਕ ਵੀਡੀਓ ਵੇਖ ਰਿਹਾ ਸਾਂ, ਪੰਜਾਬੀ ਬੋਲੀ ਦੇ ਬਾਰੇ ਸੀ, ਕਿਉਂਕਿ ਜੇ ਉੱਥੇ ਦੀ ਗੱਲ ਕਰੀਏ, ਉੱਥੇ ਜਿਹੜੀ ਪੰਜਾਬੀ ਬੋਲੀ ਲਿਖੀ ਜਾਂਦੀ ਆ, ਉਹਦੀ ਲਿਪੀ ਸ਼ਾਹਮੁਖੀ ਆ। ਸ਼ਾਹਮੁਖੀ ਦੇ ਅੱਖਰ ਬਿਲਕੁਲ ਉਂਝ ਹੀ ਹੁੰਦੇ ਆ ਜਿਵੇਂ ਉਰਦੂ ਦੇ ਹੁੰਦੇ ਆ। ਉੱਥੇ ਫਿਰ ਵੀ ਉਹਨਾਂ ਨੂੰ ਲੱਗਦਾ ਪੰਜਾਬੀਆਂ ਨੂੰ, ਪਾਕਿਸਤਾਨ ਵਾਲੇ ਪੰਜਾਬੀਆਂ ਨੂੰ, ਕਿ ਉਰਦੂ ਉਸ ਜ਼ਬਾਨ ਦੇ ਉੱਤੇ ਚੜ੍ਹਦਾ ਆ ਰਿਹਾ। ਉਹ ਫਿਰ ਹੱਥ ਪੈਰ ਮਾਰਦੇ ਆ, ਕੋਸ਼ਿਸ਼ਾਂ ਕਰਦੇ ਆ।
اوہناں نے سیالکوٹ شہر دے وچ اک ਮਾਰਚ کڈھیا۔ جیہڑا ਮਾਰਚ سی نا، میں اس ویڈیو نوں سن رہیا ساں، اوہناں دسیا کہ ਮਾਰਚ دے وچ جیہڑے جلسے چ لوک شامل ہوئے تاں اوہناں لوکاں نے سراں دے اتے پگاں بنھیاں ہوئیاں سن۔ اوہ بندے دے ਲਫ਼ਜ਼ سن کہ جیہڑی ਪੱਗ ਆ، اوہ ਪੰਜਾਬ ਦੀ ਸ਼ਾਨ ਆ۔ جتھے تہاڈی ਸਿੱਖੀ نوں ایہہ ਤਰਜਮਾਨੀ کردی آ کہ تسیں ਲੱਖਾਂ ਦੇ وچ اک وی ہووو تاں وی پچھانے جاندے ہو کہ ਸਿੱਖ آ رہیا۔ ਕਿਰਦਾਰ ਦੀ ਗੱਲ ਚੱਲੀ، ਭਾਈ ਸਾਹਿਬ ਨੇ ਤੁਹਾਡੇ اک ਸਿੰਘ ਨੂੰ ਦਸਤਾਰ ਸਜਾਉਣੀ ਦੱਸੀ ਆ। اوہناں ਨਾਲ ਦੀ ਨਾਲ ਕਿਹਾ ਕਿ ਸਿੱਖ ਦਾ ਕਿਰਦਾਰ ਹੋਣਾ ਚਾਹੀਦਾ। ਇਹ ਸੁੰਦਰ ਦਸਤਾਰ ਸਜਾ ਕੇ ਜੇ ਅਸੀਂ ਕੋਈ ਗਲਤ ਕੰਮ ਕਰੀਏ ਤੇ ਪਕੜ 'ਚ ਆ ਜਾਈਏ, ਕਿਉਂਕਿ ਕਈ ਵਾਰ ਹੁੰਦਾ ਨਾ ਕਿ ਜਿੰਨਾ ਚਿਰ ਬੰਦਾ ਕਾਬੂ ਨਹੀਂ ਆਉਂਦਾ, اوہ ਆਪਣਾ ਪਾਪ, اوਹ ਗਲਤ ਕੰਮ ਲਗਾਤਾਰਤਾ ਨਾਲ ਰੱਖਦਾ। ਜਦੋਂ ਕੋਈ ਦਸਤਾਰ ਸਜਾ ਕੇ ਗਲਤ ਕੰਮ ਦੇ ਵਿੱਚ ਸ਼ਾਮਲ ਹੋਵੇ ਤੇ ਫਿਰ ਇਹ ਜਿਹੜੀ ਲਾਜ ਆ, اوਹ ਵੀ ਪੱਗ ਨੂੰ ਜਾਂਦੀ ਆ। ਇਸ ਨੇ ਸਾਡੀ ਸ਼ਖਸੀਅਤ ਦੀ ਉਸਾਰੀ ਕਰਨੀ ਆ। ਮੈਨੂੰ ਖੁਸ਼ੀ ਹੋਈ ਜਿੱਥੋਂ ਗੱਲ ਮੈਂ ਸ਼ੁਰੂ ਕੀਤੀ ਸੀ ਕਿ ਸਿੱਖੀ ਦੀ ਮਹਿਕ ਇਸ ਰੇਤਲੇ ਟਿੱਬਿਆਂ ਦੇ ਵਿੱਚੋਂ ਵੀ ਆ ਰਹੀ ਆ, ਜਿੱਥੇ ਤੁਹਾਡੀਆਂ ਦਸਤਾਰਾਂ ਇੰਜ ਪ੍ਰਤੀਤ ਹੋ ਰਹੀਆਂ ਕਿ ਜਿਵੇਂ ਰੰਗ ਬਰੰਗੇ ਫੁੱਲ ਖਿੜੇ ਹੋਣ, ਤੁਸੀਂ ਸੋਹਣੇ ਲੱਗਦੇ ਹੋ। ਇਸ ਸੁਹੱਪਣ ਨੂੰ ਬਰਕਰਾਰ ਰੱਖੋ। ਜਿਹੜੇ ਜਵਾਨ ਤੁਹਾਡੇ ਪੰਜਾਬ ਦੇ ਵਿੱਚ ਇੱਥੇ ਪਰਤਦੇ ਨੇ, ਮੈਨੂੰ ਪਤਾ ਇਹ ਕੋਈ ਸੁਖੀ ਨਹੀਂ ਆ ਗਏ, ਇਹ ਕੋਈ ਚਾਅ ਨਾਲ ਨਹੀਂ ਆ ਗਏ। ਜਦੋਂ ਸਰਵਾਈਵਲ ਕਿਤੇ ਨਾ ਬਚੇ, ਉੱਥੇ ਕਿਵੇਂ ਖੁਦਕੁਸ਼ੀਆਂ ਹੋ ਰਹੀਆਂ। ਤੁਹਾਡਾ ਦਿਲ ਵੀ ਉਸੇ ਪੰਜਾਬ ਲਈ ਧੜਕਦਾ ਜਿੱਥੋਂ ਮੈਂ ਇੱਥੇ ਆਇਆ ਕੁਝ ਦਿਨਾਂ ਲਈ। ਨਿੱਤ ਕਿਸਾਨ ਖੁਦਕੁਸ਼ੀਆਂ ਕਰ ਰਹੇ ਆ। ਕਿਸਾਨ ਜਿਹੜਾ ਕਰਜ਼ਾ ਉਹਨਾਂ ਦੇ ਗਲ ਦੇ ਵਿੱਚ ਫਾਹ ਬਣ ਜਾਂਦਾ, ਉਹ ਕਰਜ਼ਾ ਹੀ ਉਹਦਾ ਗਲ ਘੁੱਟ ਦਿੰਦਾ ਕਿਸਾਨ ਦਾ। ਤੁਸੀਂ ਬਹੁਤੇ ਕਿਸਾਨਾਂ ਦੇ ਪੁੱਤਰ ਹੋ, ਇਹ ਕੁਛ ਵਾਪਰ ਰਿਹਾ। ਵਿੱਚ ਉਹ ਵੀ ਵੀਰ ਹੋ ਜਿਨ੍ਹਾਂ ਕੋਲ ਆਪਣੀਆਂ ਜ਼ਮੀਨਾਂ ਤਾਂ ਨਹੀਂ, ਪਰ ਫਿਰ ਵੀ ਕਿਰਤ ਨਹੀਂ ਗੀ ਕਰਨ ਨੂੰ ਕੋਈ। ਜਿਹੜੀ ਕਿਰਤ ਕਰਦੇ ਆ ਪੰਜਾਬ ਦੇ ਵਿੱਚ ਜਾਂ ਭਾਰਤ ਵਿੱਚ, ਓਨਾ ਮੁੱਲ ਨਹੀਂ ਮਿਲਦਾ। ਸੋ ਫਿਰ ਰੁਖ ਤਾਂ ਇਦਾਂ ਹੀ ਕੀਤਾ ਜਾਂਦਾ ਨਾ ਕਿ ਜਿੱਥੇ ਰੋਟੀ ਰੋਜੀ ਹੋਵੇ, ਉਹ ਫਿਰ ਇਨਸਾਨ ਨੂੰ ਉੱਥੇ ਖਿੱਚ ਲਿਆਉਂਦੀ ਆ। ਰੋਟੀ ਕਮਾਉਣੀ, ਅਮੀਰ ਹੋ ਜਾਣਾ, ਸੁਖੀ ਹੋ ਜਾਣਾ, ਸਹੂਲਤਾਂ ਮਾਣਨੀਆਂ, ਪਰ ਇਹਦੇ ਨਾਲ ਨਾਲ ਆਪਣੇ ਧਰਮ ਨੂੰ ਚੇਤੇ ਰੱਖਣਾ ਰੋਟੀ ਤੋਂ ਵੀ ਜ਼ਰੂਰੀ, ਕਿਉਂਕਿ ਸਰੀਰਕ ਮੌਤ, ਮਰ ਜਾਣਾ, ਇਹ ਸਾਰਿਆਂ ਨੇ ਤੁਰ ਜਾਣਾ। ਤੇ ਜੇ ਅਸੀਂ ਜਿਉਂਦੇ ਜੀ ਸਿੱਖੀ ਗਵਾ ਲਈ, ਤਾਂ ਫਿਰ ਅਸੀਂ ਮਰ ਕੇ ਵੀ ਮਰ ਗਏ, ਮਰਨ ਤੋਂ ਪਹਿਲਾਂ ਹੀ ਮਰ ਗਏ। ਨਵੰਬਰ 1984 ਦੇ ਵਿੱਚ جدوں ਸਿੱਖਾਂ ਨੂੰ ਰੇਲ ਗੱਡੀਆਂ ਦੇ ਵਿੱਚੋਂ ਲਾਹ ਲਾਹ ਕੇ ਖਤਮ ਕੀਤਾ ਗਿਆ, ਤੇ ਅਕਸਰ ਤੁਹਾਡੇ ਚੋਂ ਬਹੁਤਿਆਂ ਨੇ ਉਹ ਪ੍ਰਸੰਗ ਸੁਣਿਆ ਹੋਊਗਾ ਕਿ ਮਾਵਾਂ ਨੇ ਆਪਣੇ ਮਾਸੂਮਾਂ ਦੇ ਕਿਤਿਓਂ ਕੈਂਚੀ ਫੜ ਕੇ ਵਾਲ ਮੁੰਨ ਦਿੱਤੇ, ਕੇਸ ਮੁੰਨ ਦਿੱਤੇ, ਤਾਂ ਜੋ ਪੁੱਤ ਪਛਾਣਿਆ ਨਾ ਜਾਵੇ ਕਿ ਇਹ ਸਿੱਖਾਂ ਦਾ ਬੱਚਾ, ਇਹ ਸਿੱਖ ਦਾ ਬੱਚਾ। ਚਲੋ, ਉਹ ਤਾਂ ਮਾਸੂਮ ਸੀ, ਮਾਂ ਨੇ ਜਾਨ ਬਚਾ ਲਈ ਹੋਊਗੀ ਇੱਕ ਅੱਧੇ ਦੀ ਜਾਂ ਦੋ ਚੌਂ 100 ਦੀ। ਪਰ ਜਿਹੜੇ ਉਸ ਸਮੇਂ ਸਿੱਖ ਨੌਜਵਾਨ ਸਨ, ਜਿਨ੍ਹਾਂ ਨੇ ਕੇਸ ਕਤਲ ਕਰਵਾਏ ਸਨ, ਉਹ ਬਚ ਗਏ। ਉਸ ਫਿਰਕੂ ਹਿੰਦੂ ਹਜੂਮ ਤੋਂ ਬਚ ਗਏ। ਜਾਨ ਬਖਸ਼ੀ ਤਾਂ ਹੋ ਗਈ, ਪਰ ਤੁਸੀਂ ਇਹ ਸੋਚੋ ਜਰਾ ਕੁ, ਉਹ ਤਾਂ ਮਾਰ ਰਹੇ ਆ ਕਿ ਤੁਸੀਂ ਸਿੱਖ ਹੋ, ਤੁਹਾਡੀ ਪਛਾਣ ਆ। ਸਾਹਿਬ ਦਸਮ ਪਾਤਸ਼ਾਹ ਨੇ ਜਿਹੜਾ ਤੁਹਾਨੂੰ ਸੰਪੂਰਨ ਰੂਪ ਦਿੱਤਾ, ਪੰਜ ਕਕਾਰੀ ਰੂਪ ਅੰਮ੍ਰਿਤ ਦੀਆਂ ਬਾਣੀਆਂ ਦੀ, ਜਿਹੜੀਆਂ ਤੁਹਾਡੇ ਅੰਦਰ ਚੱਲਦੀਆਂ, ਸਵੇਰੇ ਸ਼ਾਮ ਜਪਦੇ ਹੋ, ਨਾਮ ਜਪਦੇ ਹੋ, ਜਿਹੜਾ ਸੰਪੂਰਨ ਸਰੂਪ ਆ, ਉਸ ਨੂੰ ਖਤਰਾ, ਉਸ ਨੂੰ ਉਹ ਖਤਮ ਕਰਨਾ ਚਾਹੁੰਦੇ ਆ। ਨਸਲਕੁਸ਼ੀ ਸ਼ਬਦ ਮੂੰਹ ਚੋਂ ਕਹਿ ਦੇਣਾ ਇੱਕ ਆਮ ਜਿਹਾ ਲੱਗਦਾ, ਪਰ ਜਦੋਂ ਅਸੀਂ ਸਾਰੇ ਸੀਨ ਨੂੰ ਵੇਖਦੇ ਹਾਂ, ਜੋ ਕੁਝ ਸਾਡੇ ਨਾਲ ਵਾਪਰਿਆ, ਸੋ ਜਦੋਂ ਇੱਕ ਪਾਸੇ ਉਹ ਦੌਰ ਹੋਵੇ ਕਿ ਤੁਹਾਨੂੰ ਛੱਡਣਾ ਹੀ ਨਹੀਂ, ਤੁਹਾਨੂੰ ਖਤਮ ਕਰ ਦੇਣਾ, ਤੇ ਪਰ ਦੂਜੇ ਬੰਨੇ ਯੁੱਧ ਜਾਰੀ ਹੋਵੇ ਕਿ ਅਸੀਂ ਆਪਣੀ ਪਛਾਣ ਬਰਕਰਾਰ ਰੱਖਣੀ ਆ। ਸੋ ਮੈਂ ਇੱਥੇ ਜਿਹੜੀ ਗੱਲ ਛੋਹੀ ਆ ਕਿ ਉਹ ਖਤਮ ਤਾਂ ਕਰ ਰਹੇ ਆ, ਰੇਲ ਗੱਡੀਆਂ ਚੋਂ ਕੱਢ ਕੱਢ ਤਾਂ ਮਾਰ ਰਹੇ ਆ, ਜੇ ਕਿ ਤੁਹਾਡੀ ਪਛਾਣ ਮੌਜੂਦ ਆ। ਤੇ ਜੇ ਇਹ ਗੱਲ ਕਰ ਲਈਏ ਕਿ ਜੇ ਅਸੀਂ ਆਪਣਾ ਰੂਪ ਸਾਡੇ ਰਿਹਾ ਹੀ ਨਾ ਕੋਈ, ਅਸੀਂ ਸਿੱਖ ਹੀ ਜਾਪੀਏ ਹੀ ਨਾ ਤੁਰੇ ਆਉਂਦੇ, ਤੇ ਫਿਰ ਦੁਸ਼ਮਣ ਨੂੰ, ਉਸ ਫਿਰਕੂ ਤਾਕਤ ਨੂੰ ਤੁਹਾਨੂੰ ਖਤਮ ਕਰਨ ਦੀ ਲੋੜ ਨਹੀਂ, ਮਾਫ ਕਰਨਾ, ਫਿਰ ਅਸੀਂ ਆਪੇ ਹੀ ਮਰੇ ਹੋਏ। ਸੋ ਜਿਹੜੀਆਂ ਦਸਤਾਰਾਂ ਦੀ ਗੱਲ ਇੱਥੇ ਸਿੰਘ ਏਕਤਾ ਦੇ ਰੂਪ ਦੇ ਵਿੱਚ, ਮੈਂ ਕੋਈ ਵਿਸ਼ੇਸ਼ ਨਾਮ ਨਹੀਂ ਲਾਂਗਾ, ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ, ਕਿਉਂਕਿ ਜੇ ਵਿਸ਼ੇਸ਼ ਇੱਕ ਦੋ ਨਾਮ ਲੈ ਦੇਵਾਂ, ਮੇਰੇ ਸੱਜਣ ਵੀ ਮੌਜੂਦ ਨੇ, ਪਰ ਤੁਸੀਂ ਸਾਰੇ ਹੀ ਸੱਜਣ ਹੋ। ਸੋ ਇਹ ਜਿਹੜੀ ਮਹਿਕ ਆ, ਇੰਜ ਹੀ ਵੰਡਦੇ ਰਹੋ। ਦਸਮ ਪਾਤਸ਼ਾਹ, 10 ਪਾਤਸ਼ਾਹੀਆਂ, ਗੁਰੂ ਗ੍ਰੰਥ ਸਾਹਿਬ ਤੁਹਾਡੇ ਤੇ ਮਿਹਰ ਕਰਨ। ਅਸੀਂ ਕੁਝ ਵੀ ਇਹੋ ਜਿਹਾ ਕਾਰਜ ਨਾ ਕਰੀਏ ਜਿਹਦੇ ਤੋਂ ਕੌਮ ਨੂੰ ਕੋਈ ਨਮੋਸ਼ੀ ਝੱਲਣੀ ਪਵੇ। ਨਮੋਸ਼ੀ ਕਦੋਂ ਝੱਲਣੀ ਪੈਂਦੀ ਆ, ਇਹ ਕਹਿਣਾ ਪੈ ਰਿਹਾ। ਥੋੜ੍ਹੇ ਦਿਨ ਪਹਿਲਾਂ ਇੱਕ ਗੱਲ ਵਾਪਰੀ, ਹਰਿਆਣੇ ਦੇ ਇਲਾਕਾ ਅੰਬਾਲੇ ਦੀ ਦੱਸੀ ਜਾਂਦੀ ਆ, ਵੀਡੀਓ ਤੁਸੀਂ ਸਾਰਿਆਂ ਨੇ ਵੇਖੀ। ਇੱਕ ਸਿੱਖ ਨੂੰ ਬੱਸ ਦੇ ਵਿੱਚੋਂ ਲਾਹਿਆ ਗਿਆ ਕਿਹਾ ਜਾ ਰਿਹਾ ਕਿ ਉਸ ਤੇ ਦੋਸ਼ ਲਾ ਦਿੱਤਾ ਗਿਆ ਸਿੱਖ ਤੇ ਵੀ ਉਹਨੇ ਸ਼ਰਾਬ ਪੀਤੀ ਆ, ਜਦ ਕਿ ਇਹ ਗੱਲ ਨਹੀਂ ਸੀ। ਉਹਦੀ ਤੁਸੀਂ ਵੀਡੀਓ ਵੇਖੀ, ਉਹ ਗਾਤਰੇ ਕਿਰਪਾਨ ਵਾਲਾ ਸਿੱਖ ਸੀ। ਮੈਨੂੰ ਯਾਦ ਆ ਜਦੋਂ ਇੱਕ ਵਾਰੀ ਕਬੱਡੀ ਕੱਪ ਚੱਲ ਰਿਹਾ ਸੀ ਤੇ ਗੁਰਪ੍ਰੀਤ ਸਿੰਘ ਗੁਰੀ ਹਾਂਸ ਜਦੋਂ ਸਟੇਜ ਦੇ ਉੱਤੇ ਜਸਪਿੰਦਰ ਨਰੂਲਾ ਦਾ ਵਿਰੋਧ ਕਰਨ ਲਈ ਉਤਰਿਆ ਨਾ, ਉਸ ਤੇ ਵੀ ਦੋਸ਼ ਅਗਲੇ ਦਿਨ ਇਹੋ ਲਾਇਆ ਗਿਆ ਸੀ ਕਿ ਉਸ ਨੇ ਸ਼ਰਾਬ ਪੀਤੀ ਸੀ। ਸਿੱਖ ਬਾਰੇ ਕਿਹਾ ਕਿ ਕੋਈ ਸ਼ਰਾਬ ਪੀਤੀ ਸੀ, ਪਰ ਉਹ ਤਾਂ ਗੁਰੂ ਕਾ ਸਿੱਖ ਆ, ਸਿੱਖ ਸ਼ਰਾਬ ਪੀਂਦਾ ਨਹੀਂ। ਸੋ ਇਸ ਕਰਕੇ ਸ਼ੁਰੂ ਦੇ ਵਿੱਚ ਇੰਜ ਭੰਡਿਆ ਜਾਂਦਾ, ਗਲਤੀ ਜਿਹੜੀ ਅਗਲੀ ਧਿਰ ਦੀ ਹੋਵੇ ਉਹ ਤੁਹਾਡੇ ਤੇ ਸੁੱਟੀ ਜਾਂਦੀ ਆ। ਪਰ ਜਿਹੜਾ ਦੁੱਖ ਹੋਇਆ, ਦੁੱਖ ਤਾਂ ਆਪਾਂ ਸਾਰਿਆਂ ਨੂੰ ਇਹ ਆ ਕਿ ਸਿੱਖ ਨੂੰ ਕੁੱਟਿਆ ਗਿਆ, ਪਰ ਇਸ ਤੋਂ ਅੱਗੇ ਦੁੱਖ ਵੀ ਹੁੰਦਾ ਹੀ ਆ। ਉਸ ਤੋਂ ਵੱਡੀ, ਦੁੱਖ ਤੋਂ ਵੱਡੀ ਜੋ ਮੈਨੂੰ ਗੱਲ ਲੱਗ ਰਹੀ ਆ, ਮੈਨੂੰ ਨਮੋਸ਼ੀ ਆਈ। ਨਮੋਸ਼ੀ ਇਸ ਕਰਕੇ ਆਈ ਕਿ ਸਿੱਖ ਹੋਰਾਂ ਤੋਂ ਕੁੱਟ ਹੀ ਖਾਈ ਜਾਵੇ, ਕੋਈ ਆਪੋਂ ਐਕਟ ਹੀ ਨਾ ਕਰੇ। ਉਹ ਕਿਵੇਂ ਉਹ ਫਿਰਕੂ ਲੋਕ, ਉਹਨਾਂ ਦੇ ਟੱਬਰਾਂ ਨੇ ਉਹਨਾਂ ਨੂੰ ਚੰਗੀ ਪਰਵਰਿਸ਼ ਨਹੀਂ ਦਿੱਤੀ, ਉਹ ਮਾੜੀ ਸੰਗਤ 'ਚ ਸ਼ਿਕਾਰ ਹੋ ਗਏ। ਉਹ ਕਿਵੇਂ ਪੱਥਰ ਚੁੱਕਦੇ ਆ, ਉਸ ਸਿੱਖ ਦੇ ਮਾਰਦੇ ਆ, ਉਹ ਖਲੋ ਕੇ ਕੁੱਟ ਖਾਈ ਜਾ ਰਿਹਾ। ਅਸੀਂ ਕਿਸੇ ਤੇ ਹੱਲਾ ਨਹੀਂ ਕਰਦੇ, ਪਰ ਜਦੋਂ ਕੋਈ ਹੱਲਾ ਕਰੇ ਅਸੀਂ ਬਚਾਅ ਕਰ ਸਕਦੇ ਹਾਂ। ਸ੍ਰੀ ਸਾਹਿਬ ਸਾਨੂੰ ਬਖਸ਼ੀ ਹੋਈ ਆ। ਸੋ ਇਸੇ ਕਰਕੇ ਜਿਹੜੇ ਭਿਆਵਲੇ ਸਮਿਆਂ ਚੋਂ ਲੰਘ ਰਹੇ ਹੋ, ਤੁਸੀਂ ਗੁਰੂ ਕੇ ਸਿੰਘ ਬਣੋ, ਅੰਮ੍ਰਿਤ ਛਕੋ। ਸ੍ਰੀ ਸਾਹਿਬ ਰੱਖਿਆ ਲਈ ਤੁਹਾਡੇ ਕੋਲ ਹਮੇਸ਼ਾ ਵਾ। ਤੁਸੀਂ ਬੇਗਾਨਿਆਂ ਦੀ ਵੀ ਇੱਜ਼ਤ ਬਚਾਉਣੀ ਆ। ਇਹਦਾ ਅਰਥ ਕਿਰਪਾਨ ਆ, ਇਹ ਕਿਰਪਾ ਵੀ ਕਰਨੀ ਆ, ਆਨ ਵੀ ਬਚਾਉਣੀ ਆ। ਪਰ ਚਾਹੀਦਾ ਸੀ ਉਹ ਸਿੱਖ ਨੂੰ ਕੋਈ ਮੁਕਾਬਲਾ ਤਾਂ ਕਰਦਾ। ਸੋ ਸਾਨੂੰ ਇਹ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਪੈ ਰਹੀ ਆ। ਇੱਕ ਦੋ ਕਾਰਨ ਇੱਥੇ ਉਹ ਵੀ ਸਾਂਝੇ ਕਰਨੇ ਜ਼ਰੂਰੀ ਆ। ਇਹ ਹੱਲੇ ਕਿਉਂ ਹੋ ਰਹੇ ਆ? 15 ਸਾਲਾ ਬੱਚਾ ਜੁਨੈਦ, ਐਰਕਾਂ ਈਦ ਦੀ ਗੱਲ ਆ, ਦਿੱਲੀ ਤੋਂ ਖਰੀਦੋ ਫਰੋਖਤ ਕਰਕੇ ਵਾਪਸ ਜਾ ਰਿਹਾ ਸੀ, ਉਸ ਨੂੰ ਕੁੱਟ-ਕੁੱਟ ਕੇ ਖਤਮ ਕਰ ਦਿੱਤਾ ਗਿਆ। ਕਿਉਂ? ਮੁਸਲਮਾਨ ਸੀ, ਹੋਰ ਕੋਈ ਦੋਸ਼ ਨਹੀਂ ਸੀ ਉਹਦਾ। ਇੱਕ ਆਮ ਜਿਹੀ ਤਕਰਾਰ। ਇਸ ਤੋਂ ਪਹਿਲਾਂ ਗੁਜਰਾਤ 'ਚ ਵੀ ਇੰਜ ਹੋਇਆ ਸੀ। ਹੁਣ ਇਹ ਗੱਲਾਂ ਕਿਉਂ ਵਾਪਰਦੀਆਂ? ਉਹ ਕੌਣ ਲੋਕ ਨੇ ਜੋ ਇਦਾਂ ਕਰ ਰਹੇ ਆ? ਸਾਰੇ ਰਾਜ ਸੱਤਾ ਦਾ ਪ੍ਰਭਾਵ ਆ। ਜਿਨ੍ਹਾਂ ਬੁਜ਼ਦਲਾਂ ਕੋਲ ਰਾਜ ਆਇਆ, ਉਹ ਬਹੁ ਗਿਣਤੀ ਕਿਵੇਂ ਟਾਰਗੇਟ ਕਰ ਰਹੀ ਆ ਘੱਟ ਗਿਣਤੀ ਨੂੰ। ਸੋ ਦੂਜੇ ਪਾਸੇ ਮੈਨੂੰ ਇੰਜ ਵੀ ਮਹਿਸੂਸ ਹੁੰਦਾ ਕਿ ਕਿਤੇ ਸਿੱਖ ਡਰੇ ਜਿਹਾ ਨਹੀਂ ਫਿਰ ਰਹੇ। ਸੱਤਾਹੀਣ ਹੈ ਆਪਾਂ। ਕੋਈ ਸਮਾਂ ਸੀ 1799 ਦੇ ਵਿੱਚ ਆਪਣਾ ਰਾਜ ਭਾਗ ਲਾਹੌਰ ਤੋਂ ਸਥਾਪਿਤ ਹੋਇਆ। ਕਿੰਨੀਆਂ ਲੰਮੀਆਂ ਸਰਹੱਦਾਂ ਕਿੰਨੇ ਵੱਡੇ ਖਿੱਤੇ ਦੇ ਆਪਾਂ ਮਾਲਕ ਸਾਂ। ਹੁਣ ਅੱਜ ਫਿਲਮ ਜਿਹੜੀ ਸ਼ਾਇਦ ਇੱਥੇ ਨਹੀਂ ਲੱਗੀ, ਜੇ ਜ਼ਰੂਰ ਜੇ ਲੱਗੀ ਹੁੰਦੀ ਆਪਾਂ ਸਾਂਝ ਕਰਦੇ ਕਿ ਆਪਾਂ ਵੇਖਣ ਚੱਲਦੇ, ਦਾ ਬਲੈਕ ਪ੍ਰਿੰਸ, ਮਹਾਰਾਜਾ ਦਲੀਪ ਸਿੰਘ ਦੇ ਆਧਾਰ ਤੇ ਆ। ਮਹਾਰਾਜੇ ਨੂੰ ਜਦੋਂ ਮਾਸੂਮ ਉਮਰ ਦੇ ਵਿੱਚ ਫੜ ਕੇ ਗੋਰੇ ਲੈ ਗਏ, ਉਹ ਮਹਿਲ ਦੇ ਵਿੱਚ ਖੇਡ ਰਿਹਾ ਸੀ। ਖੇਡਦੇ ਦੀ ਗੇਂਦ ਮਹਿਲ ਚੋਂ ਬਾਹਰ ਆ ਗਈ। ਉਸ ਦੇ ਉੱਤੇ ਜਿਹੜੇ ਪਹਿਰੇਦਾਰ ਸਨ, ਉਹ ਕਹਿੰਦੇ, "ਚੱਲ ਚੱਲ, ਅੰਦਰ ਚੱਲ।" ਮਹਾਰਾਜੇ ਨੇ ਕਿਹਾ, ਦਲੀਪ ਸਿੰਘ ਨੇ ਕਿਹਾ, ਕਹਿੰਦਾ, "ਮੈਂ ਤੁਹਾਡਾ ਗੁਲਾਮ ਆ, ਤੁਸੀਂ ਗੁਲਾਮ ਰੱਖਿਆ ਹੋਇਆ, ਮੇਰਾ ਖੇਡਣਾ ਤੇ ਗੁਲਾਮ ਨਹੀਂ।" ਸੋ ਆਪਾਂ ਸਿਆਸੀ ਤੌਰ ਤੇ ਜਿੰਨੇ ਕੁ ਸੰਕੇਤਮਈ ਸ਼ਬਦਾਂ ਦੇ ਵਿੱਚ ਇੱਥੇ ਸਾਂਝ ਕਰ ਸਕਦੇ ਹਾਂ, ਰਾਜ ਭਾਗ ਤੋਂ ਬਿਨਾਂ ਇਹ ਗੱਲਾਂ ਇੰਜ ਹੀ ਰਹਿਣੀਆਂ। ਰਾਜ ਕਰੇਗਾ ਖਾਲਸਾ ਦਾ ਕੰਸੈਪਟ ਦਸਵੇਂ ਪਾਤਸ਼ਾਹ ਨੇ ਸਾਨੂੰ ਦਿੱਤਾ। ਯਾਦ ਕਰੀਏ ਦਸਵੇਂ ਪਾਤਸ਼ਾਹ ਦੇ ਦਾਦਾ ਜੀ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਮੀਰੀ ਪੀਰੀ ਦੀਆਂ ਕਿਰਪਾਨਾਂ, ਉਹ ਸਾਡੇ ਅਸੂਲ। ਜਿਵੇਂ ਜਿਵੇਂ ਅਸੀਂ ਦੂਰ ਜਾਵਾਂਗੇ, ਇੰਜ ਖੁਆਰ ਹੁੰਦੇ ਜਾਵਾਂਗੇ ਤੇ ਫਿਰ ਕੁੱਟਾਂ ਹੀ ਪੈਣੀਆਂ। ਅਸੀਂ ਕਿਸੇ ਤੇ ਹੱਲਾ ਨਹੀਂ ਕਰਦੇ, ਪਰ ਇੰਨੇ ਕੁ ਤਾਂ ਕਾਮਯਾਬ ਜ਼ਰੂਰ ਹੋਈਏ ਕਿ ਕੋਈ ਸਾਨੂੰ ਇੰਜ ਭੇਡ ਬੱਕਰੀ ਫੜ ਕੇ ਵਾਂਗ ਕੁੱਟਣ ਨਾ ਲੱਗ ਪਵੇ। ਸਾਡੀਆਂ ਸ੍ਰੀ ਸਾਹਿਬਾਂ ਬਿਲਕੁਲ ਤਾਕਤ ਦੇ ਵਿੱਚ ਹੋਣ। ਸੋ ਇਹ ਸਾਰਾ ਕੁਝ ਤਾਂ ਹੁੰਦਾ ਜਦੋਂ ਤੁਸੀਂ ਆਪਣੇ ਧਰਮ ਨਾਲ, ਵਿਰਸੇ ਨਾਲ, ਆਪਣੇ ਪਿਛੋਕੜ ਨਾਲ ਜੁੜੇ ਹੁੰਦੇ ਹੋ। ਜਦੋਂ ਸਾਨੂੰ ਇੰਜ ਲੱਗਣ ਲੱਗ ਪਵੇ ਕਿ ਮੈਂ ਕੁੜਤਾ ਪਾਇਆ, ਖੌਰੇ ਮੈਂ ਪੈਂਟ ਕਮੀਜ਼ ਵਾਲੇ ਤੋਂ ਘੱਟ ਸੋਹਣਾ ਲੱਗ ਰਿਹਾ, ਜਦੋਂ ਹੀਣ ਭਾਵਨਾ ਮਨ ਚ ਆ ਜਾਵੇ, ਫਿਰ ਉਹ ਗਿਰਾਵਟ ਦਾ ਦੌਰ ਆ। ਜਿਵੇਂ ਕੋਈ ਪਹਾੜੀ ਤੋਂ ਉਤਰਦਾ, ਉਹ ਠਾਂ ਫਿਰ ਰੇੜ੍ਹਦਾ ਹੀ ਜਾਂਦਾ, ਜਿੰਨਾ ਚਿਰ ਖਤਮ ਨਹੀਂ ਹੁੰਦਾ, ਉਹ ਤਾਂ ਨਹੀਂ ਮੁੜਦਾ ਫਿਰ। ਸੋ ਇਸ ਕਰਕੇ ਅਸੀਂ ਆਪਣਾ ਮੂਲ ਪਛਾਣੀਏ। ਧੰਨ ਗੁਰੂ ਗ੍ਰੰਥ ਸਾਹਿਬ ਜੀ ਤੋਂ ਇਲਾਵਾ ਆਪਾਂ ਕਿਤੇ ਹੋਰ ਸਿਰ ਨਹੀਂ ਝੁਕਾਉਂਦੇ। ਸੋ ਇਹਨਾਂ ਸਾਰੀਆਂ ਗੱਲਾਂ ਦਾ ਜਿਹੜਾ ਅਰਥ ਆ ਤੁਹਾਡੇ ਨਾਲ ਵਿਚਾਰਾਂ ਕਰਨ ਦਾ, ਕਿ ਤੁਸੀਂ ਗੁਰੂ ਕੇ ਸਿੱਖ, ਆਪਣੇ ਮਨਾਂ 'ਚ ਝਾਤੀ ਆਪਾਂ ਮਾਰੀਏ। ਜਿਹੜੇ ਵੀਰ ਦਾੜ੍ਹੇ ਕੇਸ ਤੋਂ ਰਹਿਤ ਆ, ਉਹ ਦਾੜ੍ਹਾ ਕੇਸ ਰੱਖਣ, ਦਾੜ੍ਹੇ ਕੇਸਾਂ ਵਾਲੇ ਅੰਮ੍ਰਿਤ ਛਕ ਲੈਣ, ਤੇ ਜਿਹੜੇ ਅੰਮ੍ਰਿਤਧਾਰੀ ਸਿੰਘ ਆ, ਉਹ ਮਹਾਰਾਜ ਤੋਂ ਬਖਸ਼ਿਸ਼ ਮੰਗਣ ਕਿ ਵੱਧ ਤੋਂ ਵੱਧ ਗੁਰਬਾਣੀ ਪੜ੍ਹਨ ਦੇ ਯੋਗ ਹੋਈਏ। ਸੋ ਇਹਨਾਂ ਗੱਲਾਂ ਦੇ ਨਾਲ ਮੈਂ ਸਮਾਪਤੀ ਕਰਦਾ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਜਿਹੜਾ ਤੁਸੀਂ ਦਸਤਾਰ ਕੈਂਪ ਦਾ ਕੰਮ ਇੱਥੇ ਚਲਾ ਰਹੇ ਹੋ, ਇਹਨੂੰ ਲਗਾਤਾਰ ਰੱਖੋ, ਹੋਰ ਥਾਵਾਂ ਤੇ ਵੀ ਚਲਾਓ। ਸੋ ਤੁਹਾਡੇ ਸਾਰਿਆਂ ਦੇ ਨਾਲ ਇੱਥੇ ਮੈਂ ਕੁਝ ਬੋਲਦਿਆਂ ਗਲਤ ਕਹਿ ਗਿਆ ਹੋਵਾਂ ਤਾਂ ਮਾਫ ਕਰਨਾ ਜੀ। ਆਓ, ਜਿਹੜੀ ਹੁਣ ਤੁਹਾਡੀ ਫਤਿਹ ਦਾ ਜਵਾਬ ਹੈ ਨਾ, ਇਹ ਮੈਂ ਜ਼ਰੂਰ ਆਸ ਕਰਦਾ ਕਿ ਜਦੋਂ ਮੈਂ ਹੁਣ ਫਤਿਹ ਬੁਲਾਉਣੀ ਆ, ਮੋੜਵੀਂ ਫਤਿਹ ਦਾ ਜਿਹੜਾ ਉੱਤਰ ਆ, ਜੇ ਤੇ ਤੁਹਾਨੂੰ ਗੱਲਾਂ ਪਸੰਦ ਆਈਆਂ ਹੋਣਗੀਆਂ ਤੇ ਮੈਨੂੰ ਫਿਰ ਪੰਜਾਬ ਤੱਕ ਜਾ ਕੇ ਉਡੀਕਣ ਦੀ ਲੋੜ ਨਹੀਂ ਪੈਣੀ, ਜਾਂ ਮੈਂ ਸਿੰਘਾਂ ਭਾਈ ਸਰਬਜੀਤ ਸਿੰਘ, ਭਾਈ ਗੁਰਪ੍ਰੀਤ ਸਿੰਘ, ਜਰਨੈਲ ਸਿੰਘ, ਜਤਿੰਦਰ ਸਿੰਘ, ਸਤਵਿੰਦਰ ਸਿੰਘ, ਇਹਨਾਂ ਤੋਂ ਮੈਂ ਪੁੱਛੂੰਗਾ ਨਹੀਂ ਵੀ ਸਿੰਘਾਂ ਨੇ ਕੀ ਮਹਿਸੂਸ ਕੀਤਾ। ਸੋ ਮੈਂ ਫਤਿਹ ਬੁਲਾਉਣ ਲੱਗਾ ਤੇ ਤੁਹਾਡਾ ਜਿਹੜਾ ਉੱਤਰ ਆ, ਉਹੀ ਮੇਰੇ ਨਾਲ ਸਹਿਮਤੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।